ਹਾਂਜੀ ਮਿੱਤਰੋ, ਆਹ ਦੇਖੋ, ਇਹ ਨਵੀਂ ਆਪਾਂ ਖੋਜ ਕਰੀ ਹੈ ਜੀ। ਇਹ ਮੱਖਣੀ ਦੇ ਵਿੱਚ ਤੇ ਬਦਾਮਾਂ ਦਾ ਚੂਰਾ ਤੇ ਛੋਲਿਆਂ ਦਾ ਚੂਰਾ ਦੋਵੇਂ ਮਿਕਸ ਕਰਕੇ ਤੇ ਇਹ ਆਪਾਂ ਪੱਤੀਆਂ ਬਣਾ ਲਈਆਂ ਜੀ। ਇਹ ਦੇਖਦੇ ਹਾਂ ਤਜਰਬਾ ਕਰਕੇ, ਜੇ ਪਾਸ ਹੋ ਗਿਆ ਫਿਰ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ। ਫਿਰ ਲਗਾਤਾਰ ਰੈਗੂਲਰ ਹੀ ਆਪਾਂ ਇਹ ਚਾਲੂ ਕਰ ਦਾਂਗੇ। ਵੈਸੇ ਤਾਂ ਬੰਦੇ ਨੇ ਅਜਮਾਇਆ ਹੋਇਆ, ਆਪਾਂ ਵੀ ਪੁੱਛਿਆ ਵੀ ਸੀ ਆਪਾਂ ਨੂੰ ਵੀ ਹਾਂ, ਉਹ ਕਹਿੰਦਾ ਬਹੁਤ ਵਧੀਆ ਚੀਜ਼ ਹੈ ਵੀ ਛੋਲੇ ਬਦਾਮ ਥੱਲੋਂ ਜਾਣੀ ਐਨ ਵਧੀਆ ਬਣ ਜਾਣਗੇ ਜੀ। ਕੁਛ ਆਪਾਂ ਨੇ ਮੈਂ ਕਿਹਾ ਚੱਲ ਦੇਖੀਏ ਤਜਰਬਾ ਕਰਕੇ ਆਪ, ਬੰਦੇ ਨੇ ਜਾਣੀ ਕਰਿਆ, ਬਹੁਤ ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹ ਚੀਜ਼ ਦਾ। ਆਪਾਂ ਕਬੂਤਰਾਂ ਨੂੰ, ਆਹ ਦੇਖੋ ਖੁੱਡੇ 'ਚ ਬੈਠੇ ਆ, ਮੈਂ ਥੱਲੇ ਬਣਾ ਕੇ ਲਿਆ, ਦੇਖਦੇ ਹਾਂ ਦੇ ਕੇ। ਠੀਕ ਹੈ ਜੀ, ਆਹ ਦੇਖਿਓ। ਫੜ ਲੈ, ਐਂ ਫੜ ਲਾ ਬਸ। ਦਿਖਾ ਦੇ ਇੱਧਰ। ਉੱਧਰ ਨੂੰ। ਉੱਪਰ ਨੂੰ ਚੱਕ, ਆਹ ਦੇ ਵਿੱਚ ਦਿਖਦਾ ਇਹਦੇ। ਆਹ ਦੇਖੋ ਜੀ, ਨਾ ਮੂੰਹ ਲਿਬੜੇ ਨਾ ਬਾਤ, ਮੱਖਣੀ ਵੀ ਸਿੱਧੀ ਅੰਦਰ ਗਈ ਜੀ। ਆਹ ਦੇਖੋ, ਦੇ ਤੀ ਇਹਨੂੰ ਇੱਕ, ਠੀਕ ਹੈ। ਲੈ। ਆਹ ਦੇਖੋ ਜੀ, ਥੋੜ੍ਹਾ ਗਿੱਲਾ ਕਰ ਲੈਣਾ ਮਾੜਾ ਜਿਹਾ ਪਾਣੀ ਦੇ ਵਿੱਚ। ਆਹ ਦੇਖੋ ਜੀ, ਨਾ ਮੂੰਹ ਲਿਬੜੇ ਨਾ ਵਾਸਤਾ, ਸਿੱਧੀ ਅੰਦਰ। ਠੀਕ ਹੈ ਜੀ। ਤੇ ਆਪਾਂ ਕਬੂਤਰਾਂ ਨੂੰ ਦਿੰਨੇ ਆਂ ਸਮਾਨ ਇਹ ਸਾਰਾ। ਸੋ ਮਿੱਤਰੋ, ਹੈ ਤਾਂ ਖੁਰਾਕ ਹੀ ਹੈ ਵੀ, ਰਿਜ਼ਲਟ ਤਾਂ ਵਧੀਆ ਹੀ ਹੋਊਗਾ। ਇਹਦੇ ਵਿੱਚ ਕਿਹੜੇ ਕੋਈ ਹੋਰ ਮੈਡੀਕਲੀ ਚੀਜ਼ ਆ ਕੋਈ। ਤੇ ਇਹਦੇ ਵਿੱਚ ਬਦਾਮਾਂ ਦਾ ਪਾਊਡਰ ਕਰ ਲਿਆ ਸੀ, ਛੋਲਿਆਂ ਦਾ ਪਾਊਡਰ ਕਰ ਲਿਆ ਸੀ ਤੇ ਮੱਖਣੀ ਸੀ। ਇਹਦੇ ਵਿੱਚ ਕਿਹੜੇ ਕੋਈ ਇਹੋ ਜਿਹੀ ਚੀਜ਼ ਆ ਜੀ। ਆਹ ਦੇਖੋ, ਨਾ ਮੂੰਹ ਲਿਬੜੇ ਨਾ ਵਾਸਤਾ, ਕਬੂਤਰ ਫੜਾਕ ਦੇ ਕੇ ਅੰਦਰ ਲੈ ਗਿਆ। ਥੋੜ੍ਹੀ ਗਿੱਲੀ ਕਰਕੇ ਇਹਨੂੰ ਇੱਦਾਂ ਦੇ ਦਿਓ, ਠੀਕ ਹੈ ਜੀ। ਆਪਾਂ ਆਪਣੇ ਸਾਰੇ ਕਬੂਤਰਾਂ ਨੂੰ ਇਹ ਜਿਹੜੇ ਆਪਾਂ ਛੱਡਣੇ ਆ 2026 ਦੀਆਂ ਬਾਜ਼ੀਆਂ, ਸਭ ਨੂੰ ਦੇ ਰਹੇ ਹਾਂ, ਦੇਖੋ ਜੀ।
ਮੱਖਣੀ ਦੇ ਵਿੱਚ ਛੋਲਿਆਂ ਦਾ ਚੂਰਾ ਤੇ ਬਦਾਮਾਂ ਦਾ ਚੂਰਾ ਗੁੰਨ ਲਿਆ ਜੀ। ਇਹ ਆ ਲਓ, ਛੱਡਤਾ ਜੀ। ਆ ਦੇਖੋ ਜੀ ਕਾਂਤਾ, ਨਵੀਂ ਬਰੀਡ ਕੱਢੀ ਹੈ ਆਪਣੀ ਲਾਲ ਚੀਨੀ ਕਬੂਤਰੀ ਨੇ ਇਹ। ਕਾਲ ਕਾਂਤਾ ਚਿੱਟੀਆਂ ਦਾ। ਹਾਂ, ਗਿੱਲਾ ਕਰ ਲੈਣਾ ਜੀ ਐਂ। ਸਿੱਧਾ ਇੱਧਰ ਦੇਖੋ, ਲਓ ਜੀ, ਠੀਕ ਆ। ਨਾ ਕਬੂਤਰ ਦਾ ਮੂੰਹ ਲਿਬੜੇ ਨਾ ਵਾਸਤਾ। ਦੇਖੋ ਜੀ, ਮੈਨੂੰ ਤਾਂ ਠੀਕ ਲੱਗਿਆ ਜੀ ਤਜਰਬਾ। ਬਾਕੀ ਤੁਸੀਂ ਆਪਣੀ ਰਾਏ ਸ਼ੇਅਰ ਕਰੋ ਵੀ ਇਹ ਠੀਕ ਆ ਜਾਂ ਗਲਤ ਆ। ਆਪਾਂ ਵਰਤਾਂਗੇ ਹੁਣ ਲਗਾਤਾਰ, ਮੈਨੂੰ ਬੈਨੀਫਿਟ ਹੀ ਲੱਗ ਰਿਹਾ ਇਹਦੇ ਵਿੱਚ, ਹੋਰ ਤਾਂ ਕੀ ਤਾਕਤ ਵਾਲੀ ਉਹ ਚੀਜ਼ ਆ ਸਾਰੀ ਉਹ। ਆਹ ਦੇਖੋ ਇੱਦਾਂ, ਇੱਧਰ ਦਿਖਾਓ, ਆ ਸਾਰਾ ਆਹ ਦਿਖਾਓ ਦਿੰਦੇ। ਆਹ ਦੇਖੋ, ਇਹ ਪਾਣੀ ਦੇ ਵਿੱਚ ਥੋੜ੍ਹਾ ਗਿੱਲਾ ਕਰਨਾ, ਗਿੱਲਾ ਹੋ ਗਿਆ ਵੀ ਘੰਡ 'ਚ ਨਾਲ ਨਾ ਲੱਗੇ। ਆਹ ਲਓ, ਆਰਾਮ ਨਾਲ ਦੇ ਹੁੰਦਾ ਜੀ ਸਿਸਟਮ, ਮੈਨੂੰ ਤਾਂ ਠੀਕ ਲੱਗਿਆ। ਆਹ ਦੇਖੋ, ਐਨ ਵਧੀਆ ਲੈ ਲਿਆ ਕਬੂਤਰ ਨੇ, ਸਿੱਧਾ ਨਿਘਾਰ ਲਿਆ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਇਹ ਸਕੀਮ ਕਿੱਦਾਂ ਲੱਗੀ। ਬਾਕੀ ਉੱਧਰ ਕਬੂਤਰ ਬੈਠੇ, ਉਹਨਾਂ ਨੂੰ ਵੀ ਦਿੰਦੇ ਆ ਉੱਧਰ। ਆਹ ਫੜਿਓ ਜੀ, ਐਂ ਫੜ ਲਓ ਬਸ, ਆਹ ਦਿਖਾ ਦਿਓ। ਆਹ ਬਰੀਡਰ ਕਬੂਤਰ ਆ ਜੀ, ਜਾਣੀ ਇਹ ਵੀ ਆਪਾਂ ਸਰ ਪੱਟ ਲਿਆ ਐਤਕੀ, ਪੂੰਛ ਪਾਂਚ ਹੀ ਪੱਟਤੀ ਇਹਦੀ। ਇਹਨੂੰ ਵੀ ਉਡਾਵਾਂਗੇ ਜੀ। 3 ਕੁ ਵਜੇ ਕਢਾਏ ਇਹਦੇ, ਇਹਦੇ ਥੱਲੇ ਹੀ ਪਲਾਏ ਆ। ਇਹਨੂੰ ਪਹਿਲੀਆਂ ਬਾਜ਼ੀਆਂ ਛੱਡਾਂਗੇ ਜੀ। ਜਾਮ ਆ ਕਬੂਤਰ ਬਹੁਤ ਏ ਆਪਣਾ, ਪਿਛਲੇ ਸਾਲ ਛੱਡ ਨਹੀਂ ਹੋਇਆ ਹੈਗਾ। ਇਹਦੀ ਭੈਣ ਛੱਡੀ ਆਪਾਂ, ਐਤਕੀ ਇਹਨੂੰ ਛੱਡਾਂਗੇ 26 'ਚ। ਤਿਆਰੀ ਤਿਊਰੀ ਪੂਰੀ ਆ ਜੀ, ਸੋਹਣਾ ਬਣਿਆ। ਤੇ ਆਪਣਾ ਬੱਚਾ ਆ ਬੈਠਾ ਆ, ਬੱਚੀ ਆਪਣੀ 26 ਦੇ ਮੇਲਿਆਂ ਵਾਸਤੇ, ਜੇਠ ਹਾੜ ਦੇ ਮੇਲਿਆਂ ਵਾਸਤੇ ਬੱਚੀ ਹੈ ਜੀ ਇਹ। ਦੇਖੋ, ਕਰੋ ਕਮੈਂਟ। ਬਾਹਲੀ ਉੱਚੀ ਖੜ੍ਹ ਕੇ ਉੱਡਦੀ ਹੈ ਜੀ। ਮੈਂ ਕਿਹਾ ਹਜੇ ਤਾਂ ਸਿਆਲ ਆ, ਫੇਰ ਦੇਖਾਂਗੇ। ਆਹ ਦੇਖੋ, ਐ ਬੱਚੀ ਨੇ ਵੀ ਲੈ ਲਿਆ ਸਮਾਨ, ਦੇਖੋ ਐਨ ਕਰ ਗਈ ਅੰਦਰ ਆਪੇ। ਲਓ ਜੀ, ਇੱਧਰ ਤਾਂ ਫਿਲਹਾਲ ਸਭ ਨੂੰ ਦੇ ਤਾ, ਛੋਟੇ ਬੱਚਿਆਂ ਨੂੰ ਵੀ ਛੋਟੀਆਂ ਛੋਟੀਆਂ ਦੋ ਦੇ ਦਿੰਦੇ ਆ, ਜੋ ਆਪਣੇ ਛੋਟੇ ਬੱਚੇ ਆ, ਕੋਈ ਵਿਗਾੜ ਨਹੀਂ।
ਇੱਕ ਆਹ ਬਚੀ ਆ, ਦੇਖੋ, ਆਹ ਦੇਖੋ ਇੱਕ। ਲੈ ਗਈ ਬਚੀ ਵੀ, ਠੀਕ ਹੈ ਜੀ। ਇੱਕ ਆ ਬੈਠੀ ਆ ਬਚੀ। ਲਓ ਜੀ, ਮੈਨੂੰ ਤਾਂ ਜੀ ਇਹ ਤਜਰਬਾ ਪਾਸ ਹੁੰਦਾ ਲੱਗਦਾ ਪੂਰਾ। ਲਓ ਜੀ, ਇਹ ਸਾਰਾ ਫਿਲਹਾਲ ਤਾਂ ਪਾਸ ਹੋ ਗਿਆ ਜੀ ਕੰਮ ਇਹ। ਸਾਰੇ ਕਬੂਤਰਾਂ ਨੂੰ ਦੇ ਹੋ ਗਿਆ ਜੀ ਇੱਧਰ। ਸੋ ਉੱਧਰ ਦੂਜੇ ਖੁੱਡੇ 'ਚ ਜਾਂਦੇ ਆ ਹੁਣ। ਆਹ ਸਾਰੇ ਕਬੂਤਰਾਂ ਨੂੰ ਦੇ ਹੋ ਗਿਆ ਜੀ ਇਹ ਸਮਾਨ, ਤੇ ਆਪਾਂ ਕਰਦੇ ਹਾਂ ਐਂਡ ਜੀ ਹੁਣ। ਆਹ ਰਹਿ ਗਿਆ ਥੋੜ੍ਹਾ ਜਿਹਾ, ਤੇ ਆਪਾਂ ਬਚਿਆਂ ਵਾਲੇ ਕਬੂਤਰਾਂ ਨੂੰ ਉੱਧਰ ਦੇ ਦਿੰਦੇ ਆ ਜੀ। ਕਮੈਂਟ ਕਰਕੇ ਦੱਸਿਓ ਕਿਹੜਾ ਕਬੂਤਰ ਤੁਹਾਨੂੰ ਸੋਹਣਾ ਲੱਗਿਆ। ਸ਼ੌਂਕ ਆਪਣਾ ਨਵਾਂ ਹੀ ਆ ਜੀ, ਆਪਣੇ ਯਾਰ ਦੋਸਤਾਂ ਤੋਂ ਹੀ ਸੱਜਾ ਖੱਬਾ ਕੀਤਾ। ਬਾਕੀ ਜਿੰਨੇ ਆਪਣੇ ਨਗਰ ਦੇ ਸ਼ੌਂਕ ਕਰਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਆਪਣੇ ਨਵੇਂ ਪੁਰਾਣੇ ਦੋਸਤ ਉਸਤਾਦ ਸਭ ਨੂੰ ਸਤਿਕਾਰ ਆ ਜੀ। ਸੋ ਉਹਨਾਂ ਨੂੰ ਸਿੱਖ ਕੇ ਆਪਾਂ ਅਗਲੀਆਂ ਪੀੜ੍ਹੀਆਂ ਪੜਾਅ ਚੜ੍ਹਨੀਆਂ ਜੀ। ਇਕੱਲਾ ਬੰਦਾ ਕੋਈ ਬੜਾ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਸੋ ਕਦੇ ਲੋੜ ਪੈਂਦੀ ਹੈ ਕੋਈ ਆਪਾਂ ਨੂੰ ਹਰੇਕ ਬੰਦਾ ਦੱਸ ਦਿੰਦਾ, ਕੋਈ ਕਿਤੇ ਗੇਮ ਅੜ ਜਾਵੇ ਪੁੱਛਣਾ ਪੈ ਜਾਂਦਾ ਕਈ ਵਾਰੀ। ਅਤੇ ਬਾਕੀ ਉਮੀਦ ਕਰਦਾ ਸਭ ਦੇ ਜਾਨਵਰ ਤੰਦਰੁਸਤ ਹੋਣਗੇ ਜੀ। ਮਹਾਰਾਜ ਮਿਹਰ ਭਰਿਆ ਹੱਥ ਰੱਖੇ ਸਭ 'ਤੇ। ਬਾਕੀ ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਅਗਲੇ ਵਲੌਗ 'ਚ ਮਿਲਦੇ ਹਾਂ ਜੀ। ਮਿਹਰਬਾਨੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਸਭ ਦੇ ਜਾਨਵਰਾਂ 'ਤੇ ਮਿਹਰ ਭਰਿਆ ਹੱਥ ਰੱਖੇ ਜੀ। Okay, bye, good night.